ਗਿਆਨ ਗੋਤੀਤੰ ਗਿਰੀਸ਼ਮ ਮਕਰਾਨ ਮਹਾਕਾਲ ਕਾਲਮ ਕ੍ਰਿਪਾਰੰ ਗੁਣਾਗਾਰ ਸੰਸਾਰ। ਆਰੰ ਲਤਯੰ ਦੁਸਾਰਾ ਦ੍ਰਿਸ਼ਾਕਾਸ਼ ਗੌਰੰ ਗਵੀਰੰ ਮਨੋਭੂਤ ਕੋਟੀ। ਪਰਵਾਸੀ ਸ਼ਰੀਰੰ ਸਫੋਰੰ ਮੋਲਿਕਮੂਲਿਕੰ ਗੰਗਾ। ਦਤਾਨ ਮਾਣੀ ਕੰਠੇ ਭੁਜੰਗਾ। ਜਲਤ ਗੁੰਡਨਾ ਬ੍ਰੋਚਨੇਤਰ ਕਾਨੰ ਕਾਨੰ ਨੀਲੰ ਕੰਠੰ ਬਿਆਨੰ ਨਿਰਗਾਨੇ ਚਿਤਰਵਰੇ ਮੂਲੇ ਮਾਨੰ। ਪ੍ਰਿਯੇ ਸ਼ੰਕਰੰ ਸਰਬਨਾਥੀ ਸਾਧੋ ਭਜਾਮੀ ਪ੍ਰਚੰਡੰ ਪਰੇਸ਼ੰ ਮਨੋ ਪਰੇਸ਼ੰ ਅਖੰਡਮ ਅਜੋ ਬਾਲੂ। ਕੋਟੀ ਪ੍ਰਕਾਸ਼ੰ ਤਰਹਿ ਸ਼ੂਲ ਨਿਰਮੂਲੇ ਨਮ ਸ਼ੂਲ ਬਾਣੀ। ਭਜੇਹੰ ਭਵਾਨੀ ਪਤੀ ਭਾਵਗੰਮਯੰ।
ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਬਹੁਤ ਹੀ ਅਜ਼ੀਜ਼ ਦੋਸਤ ਰਾਕੇਸ਼ ਕੁਲਰੀਆਂ ਨੇ ਆਪਦਾ ਨਵਾਂ YouTube ਚੈਨਲ ਬਣਾਇਆ, ਜਿਹਦਾ ਨਾਮ ਹੈ RKS ਕੁਲਰੀਆਂ। ਸੋ ਦੋਸਤੋ, ਚੈਨਲ ਨੂੰ ਇੱਕ ਵਾਰੀ ਓਪਨ ਕਰਕੇ ਜ਼ਰੂਰ ਦੇਖਿਓ, ਵੀਡੀਓਜ਼ ਨੂੰ ਲਾਈਕ ਕਰੋ, ਜੇ ਵਧੀਆ ਲੱਗੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। Thank you.